मन का मैल सब मिट जाए, सच्चे मन से जो भी ध्याए। ओ मन का मैल सब मिट जाए, सच्चे मन से जो भी ध्याए, सच्चे मन से जो भी ध्याए, राम कृपा से अपना जीवन महका। जागे सोए भाग्य नहीं ये भाग्य जगाए। राम जय जय राम, श्री राम जय जय राम। हाथ ऊपर, हाथ ऊपर, हाथ ऊपर। सभी थोड़ा गाना है। जय राम जय जय राम, श्री राम जय जय राम। भक्तों की आवाज नहीं आई भाई, थोड़ा बुलंद आवाज से गाइए, ठंड भाग जाएगी, सर्दी भी नहीं लगेगी। जय राम जय जय राम, श्री राम जय जय राम।
सबसे पहले सभी को जय श्री राम, जय श्री राम। <clears throat> Divya ज्योति जागृति संस्थान की ओर से पूरे भारत में श्री राम कथा, भजन संध्या, रामायण, रामचरित मानस के आधार पे असंख्य कार्यक्रम किए जा रहे हैं श्री राम मंदिर को समर्पित। जैसा कि हम सब जानते हैं कि 22 जनवरी को बड़े भव्य स्तर पे अयोध्या में प्रभु श्री राम जी का भव्य मंदिर जो है, उसमें प्रभु श्री राम जी की बाल जो अवस्था है, उसकी जो प्रतिमा है, उसकी प्राण प्रतिष्ठा की जाएगी। उसके उपलक्ष्य में ये 3 दिन का कार्यक्रम अमृतसर में पंचरत्न श्री कृष्णा मंदिर में किया जा रहा है, जो 17, 18, 19 जनवरी को ये कार्यक्रम निर्धारित हुआ है। जैसा कि आज आप देख रहे हैं कि राम भक्त राम महिमा सुनने के लिए बड़े स्तर पे पहुंचे हैं और सर्दी होने के बावजूद भी लोगों ने राम कृपा, राम महिमा को श्रवण किया है।
ਅੱਜ ਪੰਜ ਰਤਨ ਮੰਦਿਰ ਛੇਹਰਟਾ ਵਿਖੇ ਪ੍ਰਭੂ ਰਾਮ ਜੀ ਦੇ ਜਿਹੜਾ ਅਯੋਧਿਆ ਦੇ ਵਿੱਚ 22 ਜਨਵਰੀ ਨੂੰ ਨਿਵਾਸ ਹੋ ਰਿਹਾ, ਉਹਦੇ ਸਬੰਧ ਦੇ ਵਿੱਚ ਭਗਵਾਨ ਰਾਮ ਜੀ ਦੇ ਮਤਲਬ ਉਹਨਾਂ ਦਾ ਗੁਣ ਗਾਇਨ ਕੀਤਾ ਜਾ ਰਿਹਾ। Divya ਜੋਤੀ ਜਾਗਰਣ ਸੰਸਥਾ ਵੱਲੋਂ ਬੜੀ ਪ੍ਰਭੂ ਦੀ ਮਹਿਮਾ ਦੇ ਵਿੱਚ ਗੁਣ ਗਾਇਨ ਹੋ ਰਿਹਾ। ਉਹਨਾਂ ਦੇ ਸਮੁੱਚੇ ਜਿਹੜੇ ਪ੍ਰਭੂ ਦੇ ਕੀਰਤਨ ਕਰਨ ਵਾਲੇ ਨੇ, ਉਹ ਸਾਰੇ ਇੱਥੇ ਹਾਜ਼ਰ ਨੇ। ਔਰ ਸਾਡੀ ਸਮੁੱਚੇ ਜਿਹੜੇ ਇਸ ਸਮਾਜ ਸੇਵਕ ਨੇ ਕਹਿ ਸਕਦੇ, ਅੱਜ ਅਸੀਂ ਕਿਸੇ ਨੂੰ ਵੀ ਕਿਸੇ ਅਹੁਦੇ ਨਾਲ ਕੰਪੇਅਰ ਨਹੀਂ ਕਰਦੇ। ਡਾਕਟਰ RajKumarVerka ਜੀ ਜਿਹੜੇ ਕਿ ਐਕਸ ਮਿਨਿਸਟਰ ਨੇ, ਔਰ ਇਹਨਾਂ ਦੇ ਨਾਲ ਇਹ ਪੰਜ ਰਤਨ ਜਿਹੜੇ ਆ ਮੰਦਿਰ ਹੈ ਉਹਦੀ ਕਮੇਟੀ ਦੀ ਸਮੁੱਚੇ ਪ੍ਰਧਾਨ ਸਾਹਿਬ ਔਰ ਸਮੁੱਚੇ ਮੈਂਬਰ ਸਾਹਿਬਾਨ ਨੇ ਇਹ 3 ਦਿਨ ਦਾ ਯੱਗ ਜਿਹੜਾ ਹੈ ਭਗਵਾਨ ਰਾਮ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਜਿਹੜੇ ਦਰਸਾਏ ਮਾਰਗ ਹੈ ਉਹਨਾਂ ਨੂੰ ਸਮਰਪਿਤ ਹੋ ਕੇ ਜੱਗ ਜਿਹੜਾ ਆ ਪੰਜ ਰਤਨ ਮੰਦਿਰ ਦੇ ਵਿੱਚ ਸਮੁੱਚੇ ਸਾਡੇ ਜਿਹੜੇ ਇਸ ਇਲਾਕੇ ਦੇ ਮੋਤਬਰ ਔਰ ਇਸ ਇਲਾਕੇ ਦੀ ਜਿਹੜੀ ਆਮ ਸੰਗਤ ਹੈ ਉਹ ਪ੍ਰਭੂ ਜੀ ਦਾ ਗੁਣ ਗਾਇਨ ਕਰ ਰਹੀ ਹੈ।
आपको वस्तुएं, आपको रिश्ते, तो आप अपने।
ਔਰ ਮੈਂ ਇਸ ਸਮੇਂ ਦੇ ਉੱਤੇ ਸਾਰਿਆਂ ਦੇ ਨਾਲ ਮਿਲੇ ਔਰ ਅਸੀਂ ਵੀ ਉਹਦੇ ਵਿੱਚ ਆਪਣਾ ਜਿਹੜਾ ਹਿੱਸਾ ਤੇ ਕੀ ਪਾਉਣਾ, ਅਸੀਂ ਵੀ ਆਪਣੇ ਹਿੱਸੇ ਦਾ ਕੁਝ ਉੱਥੋਂ ਲੈ ਕੇ ਚੱਲੇ ਹਾਂ, ਕਿਉਂਕਿ ਸਿੱਖਿਆ ਦਾ ਇੱਕ ਬਹੁਤ ਵਿਸ਼ਾਲ ਜਿਹੜਾ ਆ ਇੱਕ ਪ੍ਰਵਾਹਨ ਹੋ ਰਿਹਾ, ਇੱਕ ਸਮੁੰਦਰ ਦੀ ਤਰ੍ਹਾਂ ਚੱਲ ਰਿਹਾ ਹੈ।
ਇਹ ਸ਼ੁਰੂਆਤ ਉਸੇ ਦੀ ਇੱਕ ਸ਼ੁਰੂਆਤ ਹੈ ਕਿ 3 ਦਿਨ ਵਾਸਤੇ ਪ੍ਰਭੂ ਰਾਮ ਦੇ ਜਿੰਨੇ ਵੀ ਭਗਤ ਹੈ, ਉਹ ਅੱਜ ਪੰਜ ਰਤਨ ਮੰਦਰ ਕ੍ਰਿਸ਼ਨਾ ਮੰਦਰ ਵਿਖੇ ਅੱਜ Divya ਜੋਤੀ ਜਾਗਰਣ ਸੰਸਥਾਨ ਜਿਹੜੇ ਸਾਡੇ, ਉਹਨਾਂ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਔਰ ਅਸੀਂ ਸਾਰੇ ਸੇਵਕ ਦੇ ਤੌਰ ਦੇ ਉੱਪਰ ਇੱਥੇ ਇਕੱਠੇ ਹੋਏ ਹਾਂ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਰੇ ਇਲਾਕਾ ਨਿਵਾਸੀ ਇੱਥੇ ਹੁੰਮ ਹੁਮਾ ਕੇ ਆ ਰਹੇ ਹੈ। 3 ਦਿਨ ਲਗਾਤਾਰ 17, 18 ਔਰ 19 ਤਰੀਕ ਸੁਬਾਹ ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਜਿਹੜੇ ਸਾਧਵੀ ਜੀ ਵੱਲੋਂ ਕਥਾ ਇਹ ਸਰਵਣ ਕਰਨ ਵਾਸਤੇ ਸਾਰੇ ਇਲਾਕੇ ਨੂੰ ਸੱਦਾ ਦਿੱਤਾ ਗਿਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਆਓ, ਪ੍ਰਭੂ ਰਾਮ ਦੀ ਕਿਰਪਾ ਹਾਸਲ ਕਰੋ, ਉਹਨਾਂ ਦਾ ਪ੍ਰਸ਼ਾਦ ਹਾਸਲ ਕਰੋ, ਉਹਨਾਂ ਦੇ ਗੁਣਗਾਨ ਹਾਸਲ ਕਰੋ, ਤਾਂ ਕਿ ਤੁਸੀਂ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਸਕੋ।
ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਆਹ 3 ਦਿਨ ਸਾਰੇ ਲੋਕ ਆਪਣੇ ਕੰਮਕਾਜ ਛੱਡ ਕੇ, ਖਾਸ ਕਰ ਛੇਹਰਟਾ ਦੇ ਜਿਹੜੇ ਵਸਨੀਕ ਨੇ, ਪੰਚ ਰਤਨ ਕ੍ਰਿਸ਼ਨਾ ਮੰਦਿਰ ਵਿਖੇ ਹਾਜ਼ਰ ਜ਼ਰੂਰ ਹੋ 6 ਤੋਂ 9 ਵਜੇ ਤੱਕ। ਪ੍ਰਭੂ ਰਾਮ ਜੀ ਦਾ ਜਿਹੜਾ ਗੁਣ ਗਾਇਨ ਹੈ, ਇੱਥੇ ਜਿਹੜੇ Divya ਜੋਤੀ ਜਾਗਰਤ ਸੰਸਥਾਪਨਾ ਸਮਿਤੀ ਹੈ ਉਹਨਾਂ ਵੱਲੋਂ ਉਹਨਾਂ ਦੇ ਸਾਧਵੀ ਜਿਹੜੇ ਕਿ ਬਹੁਤ ਹੀ ਅੱਛਾ ਭਜਨ ਕਰਦੇ ਨੇ, ਉਹਨਾਂ ਦੇ ਆ ਕੇ ਭਜਨ ਬੰਦਗੀ ਸੁਣੋ। ਸਮੁੱਚੇ ਲੋਕ ਹਾਜ਼ਰ ਹੋ। ਸਭਨਾਂ ਵਾਸਤੇ ਸਾਡੇ ਜਿਹੜੇ ਸੇਵਕ ਹੈ ਇਸ ਜਿਹੜੀ ਸਾਡੇ ਸਮਾਜ ਦੇ ਵਿੱਚ ਸਾਡੇ ਪਰਿਵਾਰ ਨੇ, ਉਹ ਸਾਰੇ ਇਸ ਸੇਵਾ ਦੇ ਵਿੱਚ ਲੱਗੇ ਨੇ। ਧੰਨਵਾਦ।